ਲਓ ਜੀ ਦੋਸਤੋ, ਉਹੀ ਗੱਲ ਹੋਈ ਜਿਹੜੇ ਤੁਹਾਨੂੰ ਮੈਂ ਕੱਲ ਹਲੇ ਵੀਡੀਓ ਪਾਈ ਹੋ ਸੀਗੀ ਮੈਂ ਕਿ ਆਪਣੇ ਟ੍ਰਾਇਲ ਆ ਜਿਹੜੇ ਪੋਸਟਪੋਨ ਹੋਣ ਦੀ ਪੂਰੀ ਪੂਰੇ ਚਾਂਸ ਆ, ਤੇ ਅੱਜ ਦੇਖ ਲਓ ਆਫੀਸ਼ੀਅਲੀ ਇਹ ਅਨਾਉਂਸਮੈਂਟ ਆ ਜਿਹੜੀ ਆ ਚੁੱਕੀ ਆ। ਦੇਖ ਸਕਦੇ ਹੋ ਪੰਜਾਬ ਪੁਲਿਸ ਦੀ ਵੈਬਸਾਈਟ ਖੁੱਲ ਚੁੱਕੀ ਹੈ ਇਹ, ਤੇ ਪੰਜਾਬ ਪੁਲਿਸ ਦੀ ਵੈਬਸਾਈਟ ਤੇ ਇਹ ਆਫੀਸ਼ੀਅਲ ਨੋਟੀਫਿਕੇਸ਼ਨ ਆ ਜਿਹੜਾ ਉਹ ਆ ਗਿਆ ਏ। ਤੇ ਤੁਸੀਂ ਵੀ ਨੋਟੀਫਿਕੇਸ਼ਨ ਆ ਜਿਹੜਾ ਦੇਖ ਸਕਦੇ ਹੋ। ਤੁਹਾਨੂੰ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਜਿਹੜਾ ਆਫੀਸ਼ੀਅਲ ਨੋਟੀਫਿਕੇਸ਼ਨ ਤੇ ਆ ਜਿਹੜਾ ਧਿਆਨ ਦਿਆ ਕਰੋ ਤੁਸੀਂ। ਤੇ ਅੱਜ ਉਹ ਆਫੀਸ਼ੀਅਲੀ ਆ ਚੁੱਕਿਆ ਕਿ ਅਕਤੂਬਰ ਦੇ ਪਹਿਲੇ ਮਹੀਨੇ, ਪਹਿਲੇ ਹਫਤੇ ਦੇ ਵਿੱਚ ਜਿਹੜੇ ਤੁਹਾਡੇ ਫਿਜ਼ੀਕਲ ਟ੍ਰਾਇਲ ਉਹ ਹੋਣੇ ਨੇ। ਇਸ ਦੇ ਵਿੱਚ ਲਿਖਿਆ ਆ ਰਿਹਾ ਹੈ ਕਿ ਡਿਊਰਿੰਗ ਫਲੱਡ ਦੀ ਸਿਚੁਏਸ਼ਨ ਹੋਣ ਦੇ ਕਾਰਨ ਇਹ ਜਿਹੜੇ ਟ੍ਰਾਇਲ ਆ ਜਿਹੜੇ ਪੋਸਟਪੋਨ ਕੀਤੇ ਗਏ ਨੇ। ਮੈਂ ਕੱਲ ਦੀ ਵੀਡੀਓ ਦੇ ਵਿੱਚ ਇਹ ਚੀਜ਼ਾਂ ਦੱਸ ਦਿੱਤੀਆਂ ਸੀਗੀਆਂ ਕਿ ਇਦਾਂ ਕਰਕੇ ਆਪਣੇ ਕੱਲ ਐਸਐਸਸੀ ਜੀਡੀ ਵਾਲੇ ਬੱਚੇ ਅ, ਦੇ ਟ੍ਰਾਇਲ ਚੱਲ ਰਹੇ ਸੀਗੇ ਤੇ ਦੂਸਰਾ ਏਅਰ ਫੋਰਸ ਓਪਨ ਰੈਲੀ ਦੇ ਜਿਹੜੇ ਟ੍ਰਾਇਲ ਉਹ ਚੱਲ ਰਹੇ ਸੀਗੇ। ਉੱਥੇ ਆਪਣੇ ਕੁ- ਮੁੰਡਿਆਂ ਦੇ ਟ੍ਰਾਇਲ ਤਾਂ ਹੋ ਚੁੱਕੇ ਸੀਗੇ, ਬਟ ਜਦੋਂ ਕੁੜੀਆਂ ਦੀ ਵਾਰੀ ਆਈ ਤਾਂ ਉਦੋਂ ਉਹਨਾਂ ਨੇ ਟ੍ਰਾਇਲ ਆ ਜਿਹੜੇ ਪੋਸਟਪੋਨ ਕਰ ਦਿੱਤੇ ਤੇ ਆਪਣੇ ਕਾਫੀ ਬੱਚੇ ਉੱਥੋਂ ਵਾਪਸ ਵੀ ਆਏ ਸੀਗੇ। ਉਸ ਦੀਆਂ ਵੀਡੀਓਜ਼ ਆਪਾਂ ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਹੋਈਆਂ ਨੇ ਜਿਹੜੇ ਬੱਚੇ ਉੱਥੇ ਗਏ ਸੀਗੇ। ਉਸ ਤੋਂ ਬਾਅਦ ਉੱਥੇ ਅਮ, ਇੱਕ ਨੋਟਿਸ ਲਗਾ ਦਿੱਤਾ ਸੀਗਾ ਕਿ ਇਹ ਹੁਣ ਟ੍ਰਾਇਲ ਆ ਜਿਹੜੇ ਪੋਸਟਪੋਨ ਹੋ ਚੁੱਕੇ ਆ। ਤੇ ਇਦਾਂ ਹੀ ਮੈਂ ਤੁਹਾਨੂੰ ਕੱਲ ਕਿਹਾ ਸੀਗਾ ਕਿ ਇਹਦੇ ਆਧਾਰ ਦੇ ਉੱਤੇ ਕਿ ਆਪਣੇ ਪੰਜਾਬ ਪੁਲਿਸ ਦੇ ਟ੍ਰਾਇਲ ਪੋਸਟਪੋਨ ਹੋਣ ਦੇ ਪੂਰੇ ਚਾਂਸ ਹੈ, ਤਾਂ ਉਹ ਅੱਜ ਆਫੀਸ਼ੀਅਲੀ ਪੰਜਾਬ ਪੁਲਿਸ ਦੀ ਵੈਬਸਾਈਟ ਤੇ ਆ ਚੁੱਕਿਆ ਹੈ। ਅਹ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਫੈਕਟ ਦੇ ਉੱਤੇ ਹੀ ਗੱਲ ਕਰਦੇ ਹਾਂ, ਤਾਂ ਉਹ ਫੈਕਟ ਅੱਜ ਰੀਅਲ ਹੋ ਗਏ ਆ ਤੇ ਤੁਹਾਡੇ ਟ੍ਰਾਇਲ ਆ ਜਿਹੜੇ ਉਹ ਪੋਸਟਪੋਨ ਹੋ ਚੁੱਕੇ ਆ। ਤੁਹਾਡੇ ਕੋਲ ਹਾਲੇ ਇੱਕ ਮਹੀਨੇ ਦਾ ਸਮਾਂ ਹੋਰ ਸਮਾਂ ਜਿਹੜਾ ਉਹ ਮਿਲ ਚੁੱਕਿਆ ਹੈ। ਮੇਰੇ ਅਕੋਰਡਿੰਗ ਤਾਂ ਇੱਕ ਮਹੀਨਾ ਦਸ ਦਿਨ ਪੰਦਰਾਂ ਦਿਨ ਦਾ ਸਮਾਂ ਤੁਹਾਡੇ ਕੋਲ ਹੈ, ਕਿਉਂਕਿ ਟ੍ਰਾਇਲ ਥੋੜਾ ਲੰਬਾ ਚੱਲਦੇ ਆ ਤੇ ਹਾਲੇ ਵੀ ਸਿਚੁਏਸ਼ਨ ਆ ਜਿਹੜੀ ਫਲੱਡ ਦੀ ਉਹ ਫਿਲਹਾਲ ਦੀ ਘੜੀ ਅ, ਹਾਲੇ ਤਾਂ ਚੱਲੇ ਰਹੇ ਨੇ। ਅ, ਹਾਲੇ ਹੜ੍ਹ ਦਾ, ਹਾਲੇ ਮੀਂਹਾਂ ਦਾ, ਹਾਲੇ ਸਾਰਾ ਕੰਮ ਇਦਾਂ ਚੱਲੇ ਰਿਹਾ ਏ। ਬਟ ਤੁਸੀਂ ਹੁਣ ਆਪਣੇ ਕੋਲ ਤੁਹਾਡੇ ਕੋਲ ਸਮਾਂ ਜ਼ਿਆਦਾ ਬਚ ਗਿਆ ਏ ਤੇ ਤੁਸੀਂ ਇੱਕ ਮਹੀਨਾ ਹੋਰ ਸਮਾਂ ਆਪਣੇ ਫਿਜ਼ੀਕਲ ਟ੍ਰਾਇਲ ਨੂੰ ਦੇ ਸਕਦੇ ਹੋ। ਤੇ ਜਿਹੜੇ ਬੱਚੇ ਵੀ ਇਸ ਕਰਕੇ ਬੈਠ ਗਏ ਸੀਗੇ ਘਰਾਂ ਚੋਂ ਕਿ ਸਾਡੇ ਨੰਬਰ ਤਾਂ ਵਧੀਆ ਨੇ ਪਰ ਸਾਡਾ ਫਿਜ਼ੀਕਲ ਟ੍ਰਾਇਲ ਦੇ ਲਈ ਫਿਜ਼ੀਕਲ ਟ੍ਰਾਇਲ ਜਲਦੀ ਆ ਗਏ ਤਾਂ ਅਸੀਂ ਤਿਆਰੀ ਨਹੀਂ ਹੈਗੀ ਹੁਣ ਸਾਡੀ, ਪਰ ਹੁਣ ਉਹ ਤਿਆਰੀ ਹੈ ਜਿਹੜੀ ਤੁਸੀਂ ਕਰ ਸਕਦੇ ਹੋ ਆਪਣੀ ਫਿਜ਼ੀਕਲ ਟ੍ਰਾਇਲ ਦੀ। ਤੇ ਤੁਸੀਂ ਇਸ ਦੇ ਵਿੱਚ ਦੇਖ ਸਕਦੇ ਹੋ, ਤੁਸੀਂ ਹਮੇਸ਼ਾ ਤੁਹਾਨੂੰ ਮੈਂ ਕਹਿੰਦਾ ਕਿ ਅਫੀਸ਼ੀਅਲੀ ਵੈਬਸਾਈਟ ਦੇ ਉੱਤੇ ਹੀ ਧਿਆਨ ਦਿਓ ਤੁਸੀਂ। ਇਸ ਦੇ ਵਿੱਚ ਦੇਖੋ ਲਿਖਿਆ ਆ ਰਿਹਾ ਹੈ Armed and District Cadre Stage Second, ਠੀਕ ਹੈ ਜੀ, P S T P M T test schedule ਕਰ ਦਿੱਤਾ ਗਿਆ ਹੈ ਉਹ ਫਸਟ ਵੀਕ ਆਫ ਅਕਤੂਬਰ ਦੋ ਹਜ਼ਾਰ ਪੱਚੀ। ਤੇ ਲਿਖਿਆ ਗਿਆ ਦੇਖ ਲਓ, ਫਲੱਡ ਸਿਚੁਏਸ਼ਨ ਦੇ ਕਾਰਨ ਇਹ ਚੀਜ਼ਾਂ ਇਹ ਕੀਤੀ ਗਈ ਹੈ। ਤੇ ਦੇਖ ਸਕਦੇ ਹੋ ਪੰਜਾਬ ਪੁਲਿਸ ਦੇ ਅਫੀਸ਼ੀਅਲ ਵੈਬਸਾਈਟ ਤੇ ਆ ਜਿਹੜੀ ਅਨਾਉਂਸਮੈਂਟ ਇਹ ਕੀਤੀ ਗਈ ਆ। ਤੇ ਹੁਣ ਇਹ ਪੋਰਟਲ ਆ ਜਿਹੜਾ recruitment first week of September ਦੇ ਵਿੱਚ ਇਹਨਾਂ ਨੇ ਅਨਾਉਂਸਮੈਂਟ ਕੀਤੀ ਆ। ਤਾਂ ਸਮਾਂ ਆਪਣੇ ਕੋਲ ਹੈ ਤੁਹਾਡੇ ਕੋਲ, ਤੇ ਹੁਣ ਵੀ ਜਿਹੜੇ ਬੱਚੇ ਆਣਾ ਚਾਹੁੰਦੇ ਨੇ ਅਕੈਡਮੀ ਦੇ ਵਿੱਚ ਆ ਕੇ ਤਿਆਰੀ ਕਰਨਾ ਚਾਹੁੰਦੇ ਨੇ ਤਾਂ ਬੇਸ਼ੱਕ ਉਹ ਆ ਸਕਦੇ ਨੇ। ਅਕੈਡਮੀ ਦੇ ਐਡਮਿਸ਼ਨਸ ਜਿਹੜੀ ਓਪਨ ਨੇ। ਆਪਣੇ ਤੁਹਾਨੂੰ ਦੱਸਿਆ ਸੀਗਾ ਜੋ ਫਤਿਹਗੜ੍ਹ ਸਾਹਿਬ ਏਰੀਆ, ਇੱਥੇ ਆਪਣੀ ਅਕੈਡਮੀ ਹੈ ਤੇ ਉੱਚਾ ਪਿੰਡ ਸੰਘੋਲ, ਤੇ ਇੱਥੇ ਦਾ ਮਾਹੌਲ ਤੇ ਹਲੇ ਫਿਲਹਾਲ ਦੀ ਘੜੀ ਬਹੁਤ ਵਧੀਆ ਹੈ। ਕੋਈ ਇੱਥੇ ਪਾਣੀ ਦਾ ਸੀਨ ਨਹੀਂ ਆ, ਕੋਈ ਕੁਛ ਨਹੀਂ ਆ, ਕੋਈ ਹੜ੍ਹ ਨਹੀਂ ਆ। ਤੇ ਜਿਵੇਂ ਤੁਹਾਨੂੰ ਦੱਸਿਆ ਗਿਆ ਗਰਾਊਂਡ ਗਰਾਊਂਡ ਬਹੁਤ ਵਧੀਆ ਅਕੈਡਮੀ ਦੇ ਕੋਲ, ਜਲਦੀ ਤੋਂ ਜਲਦੀ ਰਿਕਵਰੀ ਹੋ ਜਾਂਦੀ ਹੈ ਗਰਾਊਂਡ ਦੀ। ਤੇ ਤੁਸੀਂ ਆ ਕੇ ਆਪਣੀ ਪ੍ਰੈਕਟਿਸ ਜਿਹੜੀ ਕਰ ਸਕਦੇ ਹੋ ਅਕੈਡਮੀ ਦੇ ਕੋਲ। ਰਹਿਣ ਸਹਿਣ, ਖਾਣ ਪੀਣ ਦਾ ਪ੍ਰੋਪਰ ਪ੍ਰਬੰਧ, ਬੱਚਿਆਂ ਦੇ ਰਹਿਣ ਸਹਿਣ ਦੇ ਲਈ ਅਲੱਗ ਤੋਂ ਹੋਸਟਲ ਕੁੜੀਆਂ ਮੁੰਡਿਆਂ ਦੇ ਲਈ ਤੇ ਦੂਰ ਨੇੜੇ ਬੱਚਿਆਂ ਦੇ ਲਈ ਪ੍ਰੋਪਰ ਪ੍ਰਬੰਧ ਹੈਗਾ ਹੈ ਤੇ ਬਹੁਤ ਹੀ ਘੱਟ ਫੀਸ ਦੇ ਵਿੱਚ ਇਹਦੀ ਤਿਆਰੀ ਕਰਾਈ ਜਾਂਦੀ ਆ। ਆਪਣੇ ਕੋਲ ਹੁਣ ਤੱਕ ਦੇ ਦੋ ਬੈਚ ਚੱਲ ਚੁੱਕੇ ਨੇ ਪੰਜਾਬ ਪੁਲਿਸ ਕਾਂਸਟੇਬਲ ਦੇ।
ਇੱਕ ਬੈਚ ਚੱਲਿਆ ਸੀਗਾ ਜਦੋਂ ਅਹ, ਆਪਣੀ ਆਨਸਰ ਕੀ ਆਈ ਸੀ, ਉਸ ਤੋਂ ਬਾਅਦ ਜਦੋਂ ਰਿਜ਼ਲਟ ਆਇਆ ਸੀਗਾ, ਸੈਕੰਡ ਬੈਚ ਉਦੋਂ ਚੱਲਿਆ ਸੀਗਾ ਤੇ ਆਲਮੋਸਟ ਉਹਨਾਂ ਦੇ ਵਿੱਚੋਂ ਮੋਸਟਲੀ ਬੱਚਿਆਂ ਨੇ ਜਿਹੜਾ ਟ੍ਰਾਇਲ ਪਾਸ ਕਰ ਲਿਆ ਹੈ। ਤੇ ਹੁਣ ਤੁਹਾਡੀ ਵਾਰੀ ਹੈ, ਤੁਹਾਡੇ ਕੋਲ ਸਮਾਂ ਹੈ ਜੀ ਇੱਕ ਮਹੀਨੇ ਦਾ। ਇੱਕ ਮਹੀਨੇ ਦੇ ਵਿੱਚ ਕਾਇਆ ਪਲਟ ਹੋ ਜਾਂਦੀ ਆ ਤੇ ਤੁਸੀਂ ਜ਼ਰੂਰ ਅਕੈਡਮੀ ਜੁਆਇਨ ਕਰੋ। ਬਾਕੀ ਜਾਣਕਾਰੀ ਦੇ ਲਈ ਤੁਸੀਂ ਨੀਚੇ ਤੇ ਨੰਬਰ ਨੇ, ਉਹਨਾਂ ਤੇ ਤੁਸੀਂ ਕੰਟੈਕਟ ਕਰਕੇ ਸਾਰੀ ਜਾਣਕਾਰੀ ਜਿਹੜੀ ਅਕੈਡਮੀ ਦੀ ਲੈ ਸਕਦੇ ਹੋ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।